ਇਹ ਮਤ ਸਮਝੋ ਉਹ ਕਦੇ ਚਲੇ ਗਏ ਨੇ, ਬਾਜਾਂ ਵਾਲਾ ਕਦੇ ਚਲੇ ਗਏ ਨੇ, ਬਾਜਾਂ ਵਾਲੇ ਆਏ ਨੇ ਤਾਂ ਹੀ ਅੱਜ ਹਿਲਜੁਲ ਹੋ ਰਹੀ ਆ ਇੱਥੇ। ਮਹਿਸੂਸ ਕਰੋ ਇਸ ਗੱਲ ਨੂੰ ਸੰਗਤ ਜੀ, ਮਹਿਸੂਸ ਕਰੋ, ਬਾਜਾਂ ਵਾਲੇ ਆਏ ਹੋਏ ਨੇ। ਕੀ ਉਹ ਆਪਣੇ ਇੱਕ ਸਿੱਖ ਵਾਸਤੇ ਨਹੀਂ ਆਉਣਗੇ? ਆਪਣੇ ਇੱਕ ਸਿੱਧਕੀ ਸਿੱਖ ਵਾਸਤੇ ਨਹੀਂ ਆਉਣਗੇ?
ਸਤਿ ਸ੍ਰੀ ਅਕਾਲ।
ਆਪਣੇ ਇੱਕ ਸਿੱਧਕੀ ਸਿੱਖ ਵਾਸਤੇ ਉਹ ਕਿੱਦਾਂ ਨਹੀਂ ਆ ਸਕਦੇ? ਉਹ ਆਏ ਨੇ ਅੱਜ। ਤੇ ਮੈਂ ਸਰਕਾਰ ਨੂੰ ਚੇਤਾਵਨੀ ਦਿੰਦਾ, ਉਹ ਹੁਣ ਵੇਲਾ ਨਾ ਖੁੰਝਾ ਜਾਏ, ਉਹਨੇ ਤੇ ਰੁਲ ਜਾਓਗੇ। ਇੱਥੇ ਬੜੇ ਰੁਲੇ ਨੇ, ਗੁਰੂ ਨਾਲ ਟਕਾ ਕਮਾਉਣ ਵਾਲੇ ਬਹੁਤ ਰੁਲ ਗਏ, ਉਹ ਤੁਸੀਂ ਨਾ ਰੁਲ ਜਿਓ ਕਦੇ। ਆ ਤੁਹਾਨੂੰ 10 ਦਿਨ ਦਿੱਤੇ ਜੇ 11 ਤਰੀਕ ਤੱਕ, ਨਹੀਂ ਤੇ 11 ਤਰੀਕ ਨੂੰ ਉਹਨੇ ਛੱਡਿਆ ਸੀ, ਨਹੀਂ ਤੇ ਫੇਰ ਅਗਲਾ ਪ੍ਰੋਗਰਾਮ ਜਿਹੜਾ ਫਿਰ ਤੁਹਾਨੂੰ ਦੇ ਦਿੱਤਾ ਜਾਏਗਾ। ਜੇ ਤੁਸੀਂ ਕੋਈ ਦੂਜਾ ਰਾਹ ਚਾਹੁੰਦੇ ਹੋ ਤੇ ਅਸੀਂ ਉਧਰ ਨੂੰ ਤੁਰਨ ਨੂੰ ਵੀ ਤਿਆਰ ਆ। ਜੇ ਤੁਸੀਂ ਇਹ ਕਾਨੂੰਨ ਜਿਹੜਾ ਤੁਸੀਂ ਖੁਦ ਕਹਿ ਕੇ ਸਾਡੇ ਕੋਲ ਡਰਾਫਟ ਕਰਵਾਇਆ, ਜੇ ਤੁਸੀਂ ਅਗਲੇ 10 ਦਿਨਾਂ ਦੇ ਵਿੱਚ ਇਹਨੂੰ ਨਹੀਂ ਲਾਗੂ ਕਰਦੇ ਤੇ ਇੱਕ ਸਖਤ ਪ੍ਰੋਗਰਾਮ ਜਿਹੜਾ ਅਗਲਾ ਦਿੱਤਾ ਜਾਏਗਾ। ਫਿਰ ਸਾਡੇ ਵੱਲੋਂ ਭਾਈ ਗੁਰਜੀਤ ਸਿੰਘ ਤੁਸੀਂ ਆਜ਼ਾਦ ਹੈ ਤੇ ਫਿਰ ਸਾਰਾ ਪੰਥ ਆਜ਼ਾਦ ਹੈ। ਫਿਰ ਜਿਹੜੇ ਰਾਹ ਫਿਰ ਸਰਕਾਰ ਚਾਹੁੰਦੀ ਹੈ, ਜੇ ਸਾਡੀਆਂ ਸ਼ਹੀਦੀਆਂ ਚਾਹੁੰਦੀ ਹੈ ਤੇ ਦੇ ਲਾਵਾਂਗੇ ਭਈ, ਇਹ ਕਿਹੜਾ ਪਹਿਲੀ ਵਾਰੀ ਦੇਣੀਆਂ ਨੇ। ਵਾਹਿਗੁਰੂ ਵਾਹਿਗੁਰੂ। ਭਾਈ ਗੁਰਜੀਤ ਸਿੰਘ ਜੀ, ਤੁਸੀਂ ਲਾਈਵ ਤੇ ਦੇਖ ਰਹੇ ਹੋਗੇ ਸਾਨੂੰ, ਬੜੀਆਂ ਪਿਆਰ ਵਾਲੀਆਂ ਰੂਹਾਂ ਕਹਿੰਦੀਆਂ ਵੀ ਤੁਸੀਂ ਘੱਟੋ ਘੱਟ ਇੱਕ ਟਾਈਮ ਪ੍ਰਸ਼ਾਦਾ ਛਕ ਲਓ। ਹਾਂਜੀ, ਇੱਕ ਟਾਈਮ ਪ੍ਰਸ਼ਾਦਾ ਛਕ ਲਓ। ਹੈ ਕਿਉਂ ਭਾਈ ਸਾਹਿਬ ਜੀ? ਭਾਈ ਭਰਪੂਰ ਸਿੰਘ ਜੀ, ਤੁਸੀਂ ਬੇਨਤੀ ਕਰੋ। ਇੱਧਰ ਕੈਮਰਾ ਕਰਿਓ।
ਬਹਿ ਕੇ ਕਰ ਦੋ, ਬਹਿ ਕੇ ਕਰ ਦੋ, ਕੋਈ ਨਾ, ਬਹਿ ਕੇ ਕਰ
ਭਾਈ ਸਾਹਿਬ, ਭਾਈ ਗੁਰੂ ਵਾਹਿਗੁਰੂ
ਚੱਲ ਰਿਹਾ, ਚੱਲ ਰਿਹਾ ਜੀ।
ਭਾਈ ਗੁਰਜੀਤ ਸਿੰਘ ਜੀ, ਸਾਰੀ ਸੰਗਤ ਵੱਲੋਂ ਬੇਨਤੀ ਆਪ ਜੀ ਨੂੰ, ਇੱਕ ਸਮੇਂ ਦੇ ਲੰਗਰ ਵਾਸਤੇ ਵੀ ਆਪ ਨੂੰ ਸਾਰੀ ਸੰਗਤ ਹੁਕਮ ਕਰਦੀ ਹੈ, ਕਿਉਂਕਿ ਸਾਨੂੰ ਸਾਰਿਆਂ ਨੂੰ ਆਪ ਜੀ ਵਰਗੇ ਜਰਨੈਲਾਂ ਦੀ ਲੋੜ ਹੈ। ਸੰਗਤ ਦਾ ਬਚਨ ਮੰਨੋ ਜੀ। ਆਪ ਜੀ ਅੱਗੇ ਬੇਨਤੀ ਹੈ, ਜ਼ਰੂਰ ਕਬੂਲ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਵਾਹਿਗੁਰੂ ਵਾਹਿਗੁਰੂ। ਭਾਈ ਗੁਰਜੀਤ ਸਿੰਘ ਜੀ ਅਤੇ ਸਾਰੀ ਸੰਗਤ ਵੱਲੋਂ ਜੋ ਇਹ ਫੈਸਲਾ ਹੈ ਆਪ ਜੀ ਨੂੰ, ਜੋ ਤੁਸੀਂ ਦੇਖਿਆ ਜਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇੱਕ ਵਾਰੀ ਕਿ ਜਲ ਛੱਡਣ ਦਾ ਫੈਸਲਾ ਤੁਸੀਂ ਬਿਲਕੁਲ ਨਹੀਂ ਕਰਨਾ। ਸੰਗਤ ਦੀ ਭਾਵਨਾ ਇਹ ਹੈ ਕਿ ਤੁਸੀਂ ਘੱਟੋ ਘੱਟ ਇੱਕ ਸਮਾਂ ਪ੍ਰਸ਼ਾਦਾ ਛਕੋ। ਹੁਣ ਤੁਸੀਂ ਆਪ ਸੰਗਤ ਨਾਲ ਅੱਗੇ ਵਿਚਾਰ ਸਾਂਝੇ ਕਰੋ।
ਬੋਲੋ ਜੀ।
ਹੈਲੋ।
ਹਾਂਜੀ ਹਾਂਜੀ, ਬੋਲੋ।
ਗੁਰੂ ਪਿਆਰੀ ਸਾਧ ਸੰਗਤ ਜੀ, ਕੱਲੀ ਕੱਲੀ ਗੱਲ, ਕੱਲਾ ਕੱਲਾ ਆਪ ਜੀ ਦਾ ਹੁਕਮ ਮੈਂ ਸਿਰ ਮੱਥੇ ਮੰਨਦਾ, ਲੇਕਿਨ ਜਦੋਂ ਮੈਂ ਪਹਿਲਾਂ 6 ਨਵੰਬਰ ਨੂੰ ਆਪਣੇ ਆਪ ਨੂੰ ਗੋਲੀ ਮਾਰਨ ਦਾ ਇੱਕ ਫਤਵਾ ਜਾਰੀ ਕੀਤਾ ਸੀ, ਤਾਂ 5 ਨਵੰਬਰ ਨੂੰ ਬਹੁਤ ਵੱਡਾ ਇਕੱਠ ਹੋਇਆ ਸੀ। ਤਾਂ ਉਹ ਜਿਹੜੇ ਪੰਜ ਪਿਆਰੇ ਬਣ ਕੇ ਆਏ ਸੀ ਨਾ, ਜਿਨ੍ਹਾਂ ਨੇ ਮੈਨੂੰ ਹੁਕਮ ਕੀਤਾ ਸੀ ਵੀ ਗੁਰਜੀਤ ਸਿੰਘ ਤੂੰ ਆਪਣੇ ਆਪ ਨੂੰ ਗੋਲੀ ਨਹੀਂ ਮਾਰਨੀ, ਸਾਰਾ ਪੰਥ ਤੇਰੇ ਨਾਲ ਹੈ, ਅਸੀਂ ਜਵਾਨ ਕਰਦੇ ਹਾਂ। ਤਾਂ ਮੈਂ ਪੰਥ ਦੀ ਉਦੋਂ ਵੀ ਨਹੀਂ ਮੋੜੀ, ਉਹ ਕੈਂਸਲ ਕੀਤਾ। ਲੇਕਿਨ ਮੈਂ ਉੱਥੇ ਇਹ ਵੀ ਕਿਹਾ ਸੀ ਵੀ ਮੌਤ ਮੇਰੇ ਬਹੁਤ ਨੇੜੇ ਹੈ, ਮੈਂ ਘੋੜਾ ਹੀ ਦੱਬਣਾ, ਮਰਨ ਤੋਂ ਡਰਨ ਵਾਲਾ ਹੁੰਦਾ ਤਾਂ 100-100 ਕਰੋੜ, 125-125 ਕਰੋੜ ਲਾਲਚ ਵੀ ਆ ਗਿਆ, ਮੇਰੇ ਛੋਟੇ ਛੋਟੇ ਬੱਚਿਆਂ ਨੂੰ ਮਾਰਨ ਤੱਕ ਦੀਆਂ ਧਮਕੀਆਂ ਵੀ ਆ ਗਈਆਂ, ਪਰ ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਇੱਥੇ ਬੈਠਿਆ। ਤਾਂ ਗੁਰੂ ਸਾਹਿਬ ਨੂੰ ਮੈਂ ਇਹੀ ਬੇਨਤੀ ਕਰਦਾ ਹੁੰਨਾ ਵੀ ਜੋ ਆਪ ਜੀ ਨੂੰ ਮਨਜ਼ੂਰ ਹੈ ਪਿਤਾ ਜੀ, ਹੋਣਾ ਤਾਂ ਉਹੀ ਹੈ, ਬਸ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ। ਅਰਦਾਸ ਦੇ ਵਿੱਚ ਵੀ ਇਹੀ ਕਹਿਣਾ ਹੁੰਨਾ, ਪਿਤਾ ਜੀ ਆਪਣੇ ਨਿਮਾਣੇ ਬੱਚੇ ਤੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ, ਵੇਖਣ ਨਾ ਦਿਓ, ਡੋਲਣ ਨਾ ਦਿਓ, ਡਰਨ ਨਾ ਦਿਓ, ਮੈਦਾਨ ਛੱਡ ਕੇ ਭੱਜਣ ਨਾ ਦਿਓ। ਪਿਤਾ ਜੀ ਆਪ ਜੀ ਅੰਗ ਸੰਗ ਸਹਾਈ ਰਹੋ। ਤਾਂ ਮੇਰੇ ਤੇ ਸ਼ਹੀਦਾਂ ਦਾ ਸਖਤ ਪਹਿਰਾ ਹੈ, ਐਸੀ ਤੈਸੀ ਫੇਰ ਕੇ ਰੱਖ ਦਾਂਗੇ, ਪਰ ਮੈਨੂੰ ਖਾਲਸਾ ਪੰਥ ਨਾਲ ਗਿਲਾ, ਉਹ ਮੇਰੀ ਸ਼ਹੀਦੀ ਉਡੀਕ ਰਹੇ ਨੇ ਤਾਂ ਨਹੀਂ ਆ ਰਹੇ। ਮੈਂ ਤਾਂ ਚਾਹੁੰਦਾ ਵੀ ਜੇ ਮੇਰੀ ਸ਼ਹੀਦੀ ਹੋ ਕੇ ਪੰਥ ਇਕੱਤਰਤਾ ਇਕੱਠਾ ਹੋ ਜਾਏ ਤਾਂ ਘਾਟੇ ਦਾ ਸੌਦਾ ਨਹੀਂ। ਜਿਨ੍ਹਾਂ ਨੇ ਮੈਨੂੰ 5 ਨਵੰਬਰ ਨੂੰ ਹੁਕਮ ਕੀਤਾ ਸੀ, ਮੁੜ ਕੇ ਇੱਕ ਵੀ ਨਹੀਂ ਆਇਆ। ਉਹ ਪੰਜ ਪਿਆਰੇ ਬਾਬਾ ਬੂਟਾ ਸਿੰਘ SGPC ਦਾ ਮੈਂਬਰ ਕਿੱਥੇ ਹੈ?
ਆ ਘੱਗੇ ਦੇ ਕੋਲ ਬਾਬਾ ਬੈਠੇ, ਉਹਦਾ ਨਾਮ ਵਿਸਰ ਗਿਆ ਮੈਨੂੰ, ਮੁੜ ਕੇ ਨਹੀਂ ਆਇਆ।
ਵਾਹਿਗੁਰੂ
ਸੰਗਤ ਨੇ ਤਾਂ ਆਉਣਾ ਹੀ ਬਹੁਤ ਦੂਰ ਦੀ ਗੱਲ ਹੈ।
ਵਾਹਿਗੁਰੂ
ਜਿਹੜੇ ਪੰਜ ਪਿਆਰੇ ਬਣ ਕੇ ਮੈਨੂੰ ਹੁਕਮ ਕੀਤਾ ਸੀ, ਮੁੜ ਕੇ ਉਹ ਵੀ ਨਹੀਂ ਆਏ। ਜੇ ਆਪ ਜੀ ਦਾ ਮੈਂ ਬੱਚਾ ਭਰਾ, ਮੈਂ ਆਪ ਜੀ ਦਾ ਕੱਲਾ ਕੱਲਾ ਹੁਕਮ ਮੰਨਦਾ ਆ ਰਿਹਾ।
ਵਾਹਿਗੁਰੂ
ਗੁਰੂ ਪਿਆਰੀ ਸਾਧ ਸੰਗਤ ਕਹਿੰਦੀ ਸੀ ਸੰਘਰਸ਼ ਕਰਕੇ ਦਿਖਾ, ਮੈਂ ਆਪ ਜੀ ਨੂੰ ਭਾਈ ਸੰਘਰਸ਼ ਕਰਕੇ ਦਿਖਾਤਾ। ਪਰ ਜੇ ਤੁਸੀਂ ਹਜੇ ਵੀ ਮੇਰੇ 'ਚ ਕਮੀਆਂ ਲੱਭ ਰਹੇ ਹੋ ਤਾਂ ਉਹ ਮੇਰੇ ਮਰਨ ਤੋਂ ਬਾਅਦ ਹੀ ਪੂਰੀਆਂ ਹੋਣਗੀਆਂ। ਤਾਂ ਤੁਸੀਂ ਅੱਜ ਕਹਿ ਰਹੇ ਹੋ ਪ੍ਰਸ਼ਾਦਾ ਛਕੋ, ਮੈਂ ਆਪਣੇ ਸਰੀਰ ਨੂੰ ਬਚਾਉਣ ਵਾਸਤੇ ਪ੍ਰਸ਼ਾਦਾ ਛਕ ਨਹੀਂ ਸਕਦਾ, ਕਿਉਂਕਿ ਜਿੰਨਾ ਕੁ ਤੁਸੀਂ ਅੱਜ ਆਏ ਹੋ, ਤੁਸੀਂ ਕੱਲ੍ਹ ਨੂੰ ਇੰਨੇ ਨੇ ਵੀ ਨਹੀਂ ਆਉਣਾ।
ਆਉਣਗੇ ਜੀ, ਆਉਣਗੇ।
ਪਹਿਲਾਂ ਮੇਰੇ ਨਾਲ ਬਣ ਚੁੱਕੀ,
ਵਾਹਿਗੁਰੂ। ਗੁਰਮੁਖੋ ਆਉਣਗੇ ਆਉਣਗੇ।
ਜਿੱਦੇ ਮੇਰੀ ਸ਼ਹੀਦੀ ਹੁੰਦੀ ਹੈ ਉਦੋਂ ਮੈਨੂੰ ਪਤਾ ਹੈ, ਮਰੇ ਤੇ ਹਰੇਕ ਵਿਸ਼ਵਾਸ ਕਰਦਾ ਵੀ ਹਾਂ ਬਈ ਗੁਰੂ ਦਾ ਬੜਾ ਪੱਕਾ ਸਿੱਖ ਸੀ, ਸਿਰੜੀ ਸੀ, ਬੜਾ ਜ਼ਬਾਨ ਦਾ ਪੱਕਾ ਸੀ, ਆਪਣੀ ਸ਼ਹੀਦੀ ਦੇ ਗਿਆ। ਓ ਮੂਰਖੋ, ਉਹ ਜਿਹੜੇ ਘਰਾਂ ਦੇ ਵਿੱਚ ਬੈਠੇ ਹੋ, ਓਏ ਅੱਜ ਕਲੰਕਿਤ ਹੋਇਆ ਪਿਆ ਸਿੱਖ ਸਮਾਜ, ਕਲੰਕਿਤ।
ਵਾਹਿਗੁਰੂ
ਜਿਹੜੀਆਂ ਅਸੀਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਹਾਂ, ਵੱਡੇ ਵੱਡੇ ਵਾਅਦੇ ਕਰਦੇ ਆ ਇੱਕ ਦੂਜੇ ਨਾਲ, ਉਹ ਸਾਰੇ ਕੱਚੇ ਨੇ, ਉਹ ਸਾਰੇ ਬੇਬਾਬਾ ਨੇ। ਬਾਈ ਕੇ ਰੂਹ ਹੈ ਉਹ ਪਰਮੇਸ਼ਰ ਦੀ, ਜਿਹੜੀ ਸੱਚ ਤੇ ਪਹਿਰਾ ਦਿੰਦੀ ਹੈ ਤੇ ਆਪਣੇ ਬੱਚਿਆਂ ਦੀ ਰਾਖੀ ਕਰਦੀ ਹੈ।
ਵਾਹਿਗੁਰੂ
ਪੰਥ ਓਨਾ ਚਿਰ ਚੜ੍ਹਦੀ ਕਲਾ ਦੇ ਵਿੱਚ ਨਹੀਂ ਹੁੰਦਾ ਜਦੋਂ ਤੱਕ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਰੁਕਵਾਉਂਦਾ। ਆਪਾਂ ਕਹਿੰਦੇ ਹਾਂ ਵੀ ਬੜੇ ਪੰਜਾਬ ਦੇ ਵਿੱਚ ਮਸਲੇ ਨੇ। ਬਾਈ ਅਮਿਤੋਜ ਮਾਨ, ਬਾਈ ਤੇਰਾ ਬਹੁਤ ਧੰਨਵਾਦ, ਤੁਸੀਂ ਆਏ, ਮੋਢੇ ਨਾਲ ਮੋਢਾ ਬਣ ਕੇ ਖੜੇ, ਅੱਗੇ ਵੀ ਖੜੋ। ਤੁਹਾਡੇ ਵਿਚਾਰਾਂ ਨੇ ਮੈਨੂੰ ਬੜਾ ਨਿਹਾਲੋਂ ਨਿਹਾਲ ਕਰਤਾ, ਪਰ ਪੰਥ ਦੇ ਮਸਲੇ ਜੋ ਅੱਜ ਪੰਜਾਬ ਦੇ ਵਿੱਚ ਹੋ ਰਿਹਾ ਉਹ ਕਿਉਂ ਹੋ ਰਿਹਾ? ਸਾਡੀ ਗੁਰੂ ਵੱਲ ਪਿੱਠ ਹੈ। ਓਏ ਅਸੀਂ ਬੇਗੁਰੇ ਹੋ ਗਏ, ਸਾਡੇ ਪਿਓ ਦੇ ਅੰਗ ਪਾੜ ਪਾੜ ਕੇ ਗਲੀਆਂ ਨਾਲੀਆਂ ਦੇ ਵਿੱਚ ਸੱਟੇ ਜਾ ਰਹੇ ਨੇ, ਤਾਂ ਅਸੀਂ ਬੇਗੁਰੇ ਬਣ ਕੇ ਘਰੇ ਮੌਜਾਂ ਮਾਣ ਰਹੇ ਹਾਂ ਏਸੀਆਂ ਦੇ ਥੱਲੇ ਬੈਠ ਕੇ,
ਵਾਹਿਗੁਰੂ।
ਤਾਂ ਗੁਰੂ ਦੀ ਸਾਡੇ ਵੱਲ ਪਿੱਠ ਹੈ। ਮੈਂ ਹਜੇ ਵੀ ਪੰਥ ਨੂੰ ਗੁਰੂ ਦਾ ਕੁੱਕਰ ਬਣ ਕੇ ਆਵਾਜ਼ ਮਾਰਦਾ, ਓਏ ਆ ਜਾਓ, ਓਏ ਆ ਜਾਓ, ਬੇਗੁਰੇ ਨਾ ਬਣੋ, ਓਏ ਓਏ ਅਹਿਸਾਨ ਫਰਾਮੋਸ਼ ਨਾ ਬਣੋ। ਓਏ ਗੁਰੂ ਦਾ ਬਹੁਤ ਵੱਡਾ ਕਰਜ਼ਾ ਪੰਥ ਦੇ ਉੱਤੇ, ਸਾਰਾ ਪਰਿਵਾਰ ਵਾਰਿਆ ਗੁਰੂ ਨੇ ਆਪਣਾ ਇਸ ਪੰਥ ਨੂੰ ਤਗੜਾ ਕਰਨ ਵਾਸਤੇ। ਤਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ ਪੰਥ ਨੂੰ ਵੀ ਆਪਣੇ ਗੁਰੂ ਦੀਆਂ ਬੇਅਦਬੀਆਂ ਰੁਕਵਾ ਲਓ, ਸਖਤ ਕਾਨੂੰਨ ਬਣਵਾ ਕੇ। ਇਹਨਾਂ ਨੇ ਜਮਾਈ ਬਣਾ ਕੇ ਰੱਖੇ ਹੋਏ ਨੇ ਬੇਅਦਬੀ ਕਰਨ ਵਾਲੇ ਸਰਕਾਰਾਂ ਨੇ, ਇਹਨਾਂ ਦੀ ਐਸੀ ਤੈਸੀ ਫੇਰ ਦੋ।
ਬਿਲਕੁਲ ਜੀ, ਬਿਲਕੁਲ।
ਬੋਲਣ ਨੂੰ ਤਾਂ ਮੇਰੇ ਕੋਲ ਬਹੁਤ ਕੁਛ ਹੈ, ਪਰ ਮੇਰਾ ਸਰੀਰ।
ਨਹੀਂ, ਅਸੀਂ ਬਹੁਤ ਤੁਹਾਡੇ ਵਿਚਾਰ ਸੁਣੇ।
ਇੱਕ ਮਿੰਟ ਗੱਲ, ਇੱਕ ਮਿੰਟ ਗੁਰਜੀਤ ਸਿੰਘ ਜੀ, ਆਹ ਗੱਲ ਸੁਣੋ ਗੁਰਪ੍ਰੀਤ ਸਿੰਘ।
ਵਾਹਿਗੁਰੂ ਵਾਹਿਗੁਰੂ। ਭਾਈ ਜਗਦੀਪ ਸਿੰਘ ਥਲੀ ਆਪਣੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ, ਉਹ ਵੀ ਇਸ ਵੇਲੇ ਅਸੀਂ ਤੁਹਾਡੀ ਸਾਰੀ ਮੰਨੀ, ਤੁਹਾਡੇ ਗਿਲੇ ਵੀ ਸਾਡੇ ਵੀ ਗਿਲੇ ਨੇ, ਅਸੀਂ ਪੰਥ ਦੇ ਸਾਹਮਣੇ ਰੱਖੇ ਨੇ। ਮੈਂ ਸੋਚਦਾ ਕਿ ਹੁਣ ਥਲੀ ਬਾਈ ਆ, ਇਹ ਵੀ ਬੜਾ ਜਜ਼ਬਾਤੀ ਆ। ਮੈਂ ਸਟੇਜ ਤੇ ਰੋਣ ਡਿਆ ਸੀ, ਉੱਥੇ ਰੋਣ ਡਿਆ ਸੀ। ਆ ਭਾਈ ਅਮਿਤੋਜ ਮਾਨ, ਇਹਦੀਆਂ ਅੱਖਾਂ ਵੇਖ ਲਓ। ਆਪਾਂ ਜਿੰਨੇ ਕੁ ਆਏ ਆ ਨਾ, ਜਿੱਦਾਂ ਭਾਈ ਸਾਹਿਬ ਬੋਲੇ ਸੀਗੇ, ਆਪਾਂ ਉਹਦੇ ਸੱਦੇ ਤੇ ਹੀ ਆਏ, ਉਹਨੇ ਅੱਜ ਸਾਨੂੰ ਸੱਦਿਆ, ਆ ਜਾਓ। ਜੇ ਆਏ ਆ ਤੇ ਹੁਣ ਅੱਜ ਕੁਝ ਥਲੀ ਵੀਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੇਗੁਰੇ ਦੀ ਗੱਲ ਕੀਤੀ ਹੈ, ਨਿਗੁਰੇ ਕਾ ਨਾਮ ਬੁਰਾ, ਬੁਰਾ ਨਾ ਹੈ ਤੇ ਅਸੀਂ ਸਾਰੇ ਹੀ ਬੁਰੇ ਹਾਂ, ਕਿਉਂਕਿ ਅਸੀਂ ਸਾਰੇ ਹੀ ਨਿਗੁਰੇ ਹੋ ਚੁੱਕੇ ਆ। ਅੱਜ ਜੇ ਕਿਸੇ ਨੂੰ ਜਾ ਕੇ ਕਹੀਏ ਨਾ ਵੀ ਜੀ ਟਾਵਰ ਦੇ ਉੱਤੇ ਸਿੰਘ ਬੈਠਾ ਯਾਰ, ਉਹਨੇ ਠੰਡ ਤਪ ਸਾਰਾ ਕੁਝ ਦੇਖ ਲਿਆ ਤੇ ਉਹ ਆਪਣੇ ਵਾਸਤੇ ਨਹੀਂ, ਬੇਅਦਬੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਰੋਕਣ ਦੇ ਲਈ ਬੈਠਾ, ਤਾਂ ਆਪਾਂ 36 ਸਵਾਲ ਪਹਿਲਾਂ ਕਰ ਦਿੰਦੇ ਆ ਤੇ ਜੇ ਕਿਸੇ ਲੀਡਰ ਨੂੰ ਪੁੱਛੀਏ ਆਪਾਂ ਜਾਂ ਕਿਸੇ ਲੋਕਾਂ ਨੂੰ ਪੁੱਛੀਏ ਵੀ ਵੋਟ ਕਿਹਨੂੰ ਪਾ ਕੇ ਆਇਆ, ਕਹਿੰਦੇ ਜੀ ਅਸੀਂ ਤਾਂ ਅੱਖਾਂ ਮੀਚ ਕੇ ਬਟਨ ਨੱਪਿਆ ਏ। ਉਹ ਜਿਹਦੇ ਵਾਸਤੇ ਅੱਖਾਂ ਮੀਚ ਕੇ ਆਪਾਂ ਨੇ ਕੰਮ ਕਰਨੇ ਆ ਗੁਰੂ ਵਾਸਤੇ, ਇੱਕ ਬੰਦਾ ਚੜ੍ਹ ਗਿਆ ਗੁਰੂ ਵਾਸਤੇ, ਅਸੀਂ ਇਹ ਦੇਖਣਾ ਵੀ ਉਹ ਕਾਹਦੇ ਵਾਸਤੇ? ਕਹਿੰਦੇ ਜੀ ਲੀਡਰ ਬਣ ਜਾਊਗਾ। ਤੇ ਮੈਂ ਕਹਿੰਦਾ ਫਿਰ ਜੇ ਇਹ ਲੀਡਰ ਬਣ ਜਾਊਗਾ ਗੁਰਜੀਤ ਸਿੰਘ, ਤਾਂ ਸਾਨੂੰ ਅਜਿਹੇ ਲੀਡਰਾਂ ਦੀ ਲੋੜ ਹੈ ਜਿਹੜੇ
ਸਤਿ ਸ੍ਰੀ ਅਕਾਲ।
ਉਹ ਇੱਥੇ ਤਾਂ ਬਿਆਨ ਦੇ ਕੇ ਕੁਰਸੀਆਂ ਮੱਲ ਲਈਆਂ ਨੇ। ਆ ਬਿਆਨ ਦਿੱਤਾ ਹੋਇਆ, ਕੁਰਸੀ ਮੱਲੀ ਹੋਈ ਹੈ ਤੇ ਹੁਣ ਆਹ ਮੂੰਹ ਕਾਲਾ ਕਰਾਇਆ ਹੋਇਆ। ਤੇ ਅਜਿਹੇ ਲੀਡਰਾਂ ਦੀ ਨਹੀਂ ਲੋੜ ਸਾਨੂੰ, ਸਾਨੂੰ ਉਹਨਾਂ ਲੀਡਰਾਂ ਦੀ ਲੋੜ ਹੈ ਜਿਹੜੇ ਪਹਿਲਾਂ ਕੁਝ ਕਰਕੇ ਦਿਖਾਉਣਗੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਕਿਹਾ ਵੀ ਧਰਮ ਨੂੰ ਉੱਤੇ ਰੱਖਣਾ, ਰਾਜਨੀਤੀ ਥੱਲੇ, ਜੁੱਤੀ ਥੱਲੇ ਰਹਿਣੀ ਚਾਹੀਦੀ ਆ। ਤੇ ਸਾਨੂੰ ਅਜਿਹੇ ਲੀਡਰਾਂ ਦੀ ਲੋੜ ਹੈ। ਪਰ ਪੱਤਰਕਾਰਾਂ ਬਾਈ ਜੀ, ਮੀਡੀਆ ਲਾਈਨ ਦੇ ਵਿੱਚ ਆ, ਅੱਜ ਅਸੀਂ ਗ੍ਰੰਥੀ ਸਿੰਘਾਂ ਦੀਆਂ, ਪ੍ਰਚਾਰਕਾਂ ਦੇ, ਕੀਰਤਨੀ ਸਿੰਘਾਂ ਦੇ ਹਾਲਾਤ ਦਿਖਾਉਂਦੇ ਆ ਜਾ ਕੇ, ਤੇ ਅਸੀਂ ਸਿੱਖਾਂ ਨੂੰ ਕਹਿੰਦੇ ਆ ਉਹ ਯਾਰ ਘੱਟੋ ਘੱਟ ਇਹਨਾਂ ਦਾ ਸਤਿਕਾਰ ਕਰ ਲੋ। ਪਰ ਮੈਂ ਕਹਿੰਦਾ ਉਹ ਲੋਕ ਵੀ ਸਤਿਕਾਰ ਦੇ ਲਾਇਕ ਨਹੀਂ ਹੈਗੇ। ਤੁਸੀਂ ਆਪਣੇ ਆਪ ਨੂੰ ਗੁਰੂ ਦੇ ਵਜ਼ੀਰ ਕਹਾਉਂਦੇ ਹੋ, ਜਦੋਂ ਤਾਂ ਤੁਸੀਂ ਲੈਣੇ ਹੁੰਦੇ ਆ ਪੈਸੇ ਜਾਂ ਇੰਟਰਵਿਊਆਂ, ਫੇਰ ਕਹਿੰਦੇ ਗੁਰੂ ਦੇ ਵਜ਼ੀਰ ਰੁਲਦੇ ਆ, ਤੇ ਜਦੋਂ ਆਵੇ ਗੁਰੂ ਦੀ ਗੱਲ ਤੇ ਉਦੋਂ ਯਾਰ ਤੁਸੀਂ ਵੀ ਸੌਂ ਗਏ। ਕਿੰਨੇ ਪ੍ਰਚਾਰਕਾਂ ਨੂੰ ਖੁਦ ਮੈਂ ਆਪ ਕਿਹਾ ਬਈ ਜੀ ਤੁਸੀਂ ਇੱਥੇ ਆਏ ਹੋ ਤਾਂ ਕਿਰਪਾ ਕਰਕੇ ਉਹ ਟਾਵਰ ਤੇ ਸਿੰਘ ਬੈਠਾ ਜੀ, ਬੋਲ ਕੇ ਜਾਇਓ। ਮੈਂ ਰਿਕਾਰਡ ਕਰਦਾ ਰਿਹਾ ਵੀ ਹੁਣ।